ਹੈਲੋ ਦੋਸਤੋ, ਇੱਕ ਨਾ ਆਹ ਨਾ ਕੂਕਰ ਦੇ ਵਿੱਚ ਛੋਲੇ ਭੁੰਨਣ ਦੀ ਵੀਡੀਓ ਕਿਸੇ ਨੇ ਪਾਈ ਹੋਈ ਆ, ਲੇਕਿਨ ਉਹ ਹੈ ਫੇਕ ਆ। ਪਰ ਗ੍ਰਹਿਣੀਆਂ ਪਤਾ ਕੀ ਕਰਦੀਆਂ? ਰਸੋਈ ਵਿੱਚ ਜਾ ਕੇ ਉਸੇ ਤਰ੍ਹਾਂ ਸਮੱਗਰੀ, ਛੋਲੇ ਲੈ ਲੈਂਦੀਆਂ, ਈਨੋ ਲੈ ਲੈਂਦੀਆਂ ਅਤੇ ਥੋੜ੍ਹਾ ਜਿਹਾ ਉਹਦੇ ਵਿੱਚ ਪਾਣੀ ਮਿਲਾ ਲੈਂਦੀਆਂ ਅਤੇ ਫਿਰ ਉਹ ਉਹਦੇ ਵਿੱਚ ਲੂਣ ਪਾ ਲੈਂਦੀਆਂ, ਲੂਣ ਦੇ ਵਿੱਚ ਭੁੰਨਦੀਆਂ ਜਾਣੀ ਅਤੇ ਸਾਰਾ ਕੁਛ ਸਮੱਗਰੀ ਇਕੱਠੀ ਕਰਕੇ ਅਤੇ ਉਹਦੇ ਵਿੱਚ ਕੂਕਰ ਦੇ ਪਾ ਲੈਂਦੀਆਂ, ਉੱਤੋਂ ਕੂਕਰ ਨੂੰ ਕਰ ਦਿੰਦੀਆਂ ਬੰਦ ਅਤੇ ਫਿਰ ਉਹਦੇ ਹੇਠਾਂ ਉਹ ਅੱਗ 'ਤੇ ਧਰ ਦਿੰਦੀਆਂ ਕੂਕਰ ਨੂੰ, ਗੈਸ 'ਤੇ ਚੱਲਦੀ ਆ ਪੂਰੀ ਫੁੱਲ ਫਲੇਮ ਦੇ ਵਿੱਚ। ਅਤੇ ਐਂਡ 'ਤੇ ਕੀ ਰਿਜ਼ਲਟ ਨਿਕਲਦਾ ਗਾ ਅਤੇ ਐਂਡ 'ਤੇ ਕਹਿ ਦਿੰਦੀਆਂ, ਲੈ ਇਹ ਤਾਂ ਖਰਾਬ ਹੋ ਗਿਆ ਭਾਈ। ਇਸ ਤਰ੍ਹਾਂ ਵੀਡੀਓ ਦੇ ਪਿੱਛੇ ਲੱਗ ਕੇ ਸਾਰੀ ਸਮੱਗਰੀ ਖਰਾਬ ਕਰ ਲੈਂਦੀਆਂ। ਮੈਂ ਕਹਿੰਦਾ ਵੀ ਇਹੋ ਜਿਹੇ ਜਿਹੜੇ ਵੀਡੀਓ ਪਾਉਂਦੇ ਨੇ, 20 ਛਿੱਤਰ ਹੁੱਕੇ ਦਾ ਪਾਣੀ ਜਿਹੜਾ ਇਹੋ ਜਿਹੀ ਵੀਡੀਓ ਤਿਆਰ ਕਰੂਗਾ। ਜਿਵੇਂ ਕਹਿੰਦੇ ਹੁੰਦੇ ਨਾ, ਕੜ੍ਹੀ ਦੇ ਡੁੱਲ੍ਹਣ ਵਾਂਗੂ, ਕਿਸੇ ਨੇ ਕੜ੍ਹੀ ਬਣਾਉਣੀ ਸ਼ੁਰੂ ਕਰਤੀ ਸੀ ਅਤੇ ਸਹੁਰੇ ਨੇ ਕਿਹਾ, ਭਾਈ ਤੇਥੋਂ ਕੜ੍ਹੀ ਬਣਦੀ ਨਹੀਂ ਗੀ। ਅਤੇ ਉਹ ਕਹਿੰਦੀ, ਨਾ ਬਾਬਾ, ਮੈਂ ਕੜ੍ਹੀ ਬਣਾ ਲੂੰਗੀ। ਉਹ ਜਦੋਂ ਕੜ੍ਹੀ ਬਣਾਉਣ ਲੱਗੀ ਤਾਂ ਉਹ ਕੜ੍ਹੀ ਸੜ ਗਈ ਅਤੇ ਫਿਰ ਉਹਨੇ ਕਿਹਾ, ਬਾਬਾ, ਇਹ ਤਾਂ ਸੜ ਗਈ। ਉਹ ਕਹਿੰਦਾ, ਭਾਈ ਮੈਂ ਪਹਿਲਾਂ ਤੈਨੂੰ ਕਿਹਾ ਸੀ, ਤੈਨੂੰ ਨਹੀਂ ਕੜ੍ਹੀ ਬਣਾਉਣੀ ਆਉਣੀ। ਅਤੇ ਉਹਨੇ ਕਿਹਾ, ਚੰਗਾ ਬਾਬਾ, ਮੈਂ ਡੋਲ੍ਹ ਦਿੰਦੀ ਹਾਂ। ਉਹ ਕਹਿੰਦੀ, ਪੁੱਤ, ਕਹਿੰਦਾ ਬੇਟਾ, ਤੇਥੋਂ ਹੁਣ ਫਿਰ ਇਹ ਡੁੱਲ੍ਹਣੀ ਵੀ ਨਹੀਂ ਗੀ। ਨਹੀਂ ਬਾਬਾ, ਕਹਿੰਦੀ, ਰਿਹਾੜ ਕਰਨ ਲੱਗ ਗਈ ਉਹ, ਉਹਦੀ ਨੂੰਹ। ਉਹ ਕਹਿੰਦੇ, ਨਹੀਂ ਬਾਬਾ, ਮੈਂ ਡੋਲ੍ਹ ਤਾਂ ਦੇਊਂਗੀ। ਪਰ ਉਹ ਡੋਲ੍ਹਣ ਲੱਗੀ ਜਦੋਂ, ਸਾਰੀ ਪੈਰਾਂ 'ਤੇ ਗਰਮ ਸੀ ਕੜ੍ਹੀ, ਉਹ ਪੈਰਾਂ 'ਤੇ ਪਵਾ ਲਈ ਅਤੇ ਸਾਰੇ ਪੈਰ ਉਹਨੇ ਠਾ ਲਏ। ਉਹ ਕਹਿੰਦੀ, ਬਾਬਾ, ਮੇਰੇ ਤਾਂ ਪੈਰ ਬੂ ਮਾਨਸ ਬੂ ਮਾਨਸ ਕਰਦੀ ਸਹੁਰੇ ਕੋਲੇ ਪਹੁੰਚੀ। ਕਹਿੰਦਾ, ਭਾਈ ਮੈਂ ਤੈਨੂੰ ਦੱਸਿਆ ਤਾਂ ਹੈਗਾ ਸੀ ਵੀ ਕੜ੍ਹੀ ਭਾਈ ਤੇਥੋਂ ਬਣਨੀ ਨਹੀਂ, ਜੇ ਗਲਤ ਬਣ ਗਈ ਤਾਂ ਇੱਥੇ ਧਰ ਦੇ, ਤੂੰ ਨਾ ਇਹਨੂੰ ਉਹ ਕਰ, ਡੋਲ੍ਹ ਨਾ, ਤੇਥੋਂ ਡੁੱਲ੍ਹਣੀ ਵੀ ਨਹੀਂ, ਮੈਂ ਤੈਨੂੰ ਪਹਿਲਾਂ ਕਿਹਾ ਸੀਗਾ। ਸੋ ਇਹੋ ਜਿਹੀਆਂ ਜਿਹੜੀਆਂ ਵੀਡੀਓਆਂ ਦੇ ਪਿੱਛੇ, ਵੀਡੀਓ ਬਣਾਉਣ ਵਾਲਿਆਂ ਦੇ ਪਿੱਛੇ ਲੱਗ ਕੇ ਤੁਸੀਂ ਆਪਦੀ ਸਮੱਗਰੀ ਖਰਾਬ ਕਰ ਲੈਂਦੇ ਹੋ। ਇਹੋ ਜਿਹੇ ਕੰਮ ਨਾ ਕਰਿਆ ਕਰੋ।